ਸਮਝ ਨਹੀਂ ਲੱਗਦੀ ਤੁਹਾਨੂੰ ਹੋਇਆ ਕੀ, ਪਤਾ ਨਹੀਂ ਇੰਨੀ ਕਿਉਂ ਪੀ ਕੇ ਆਏ ਹੋ।
ਹੱਥ ਫੜਨੇ ਤਾਂ ਬਹਾਨੇ ਹੀ ਭਾਲਦੀ ਐ ਤੂੰ। ਨਜ਼ਾਰਾ ਹੀ ਆ ਗਿਆ ਤੇਰੇ ਹੱਥ 'ਚ ਲੈ। ਮੈਂ ਇਹਨੂੰ ਪਿਆਰ ਕਰਦਾ ਸੀ, ਉਹ ਇਹੀ ਹੈ ਕੁੜੀ ਜਿਹੜੀ ਤੁਹਾਨੂੰ ਮੈਂ ਗੱਲਾਂ ਦੱਸਦਾ ਰਿਹਾ। ਹੁਣ ਭੁਗਤੋ ਤੁਸੀਂ। ਉਹ ਤਾਂ ਧੱਕੇ ਨਾਲ ਵਿਆਹ ਕਰਤਾ ਸਾਡਾ। ਕਿੱਥੋਂ ਦੀ ਹੈ ਇਹ? ਦੀਦਾ ਸਾਡਾ ਮੇਚਾ। ਇਹ ਕਿੱਥੇ ਤੇ ਮੈਂ ਕਿੱਥੇ।
ਫੋਨ, ਹੁਣ ਕਿਹਦਾ ਫੋਨ ਆ ਗਿਆ? ਬਾਪੂ। ਹੈਲੋ।
ਹਾਂ ਪੁੱਤ।
ਹਾਂ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ ਹਾਂ ਬਾਪੂ, ਤੁਸੀਂ ਠੀਕ ਹੋ?
ਹਾਂ, ਮੈਂ ਠੀਕ ਠਾਕ।
ਹੋਰ ਘਰੇ ਸਾਰੇ ਠੀਕ ਨੇ?
ਹਾਂ, ਘਰੇ ਸਭ ਠੀਕ ਠਾਕ। ਮੈਂ ਤੇਰੇ ਕੋਲ ਆਉਣਾ ਪੁੱਤ।
ਮੇਰੇ ਕੋਲ ਬਾਪੂ?
ਹਾਂ।
ਬਾਪੂ, ਅੱਜ ਮੇਰੀ ਕਿਵੇਂ ਯਾਦ ਆ ਗਈ? ਘਰੇ ਸੁੱਖ ਸਾਂਦ ਵੀ ਆ?
ਸਭ ਸੁੱਖ ਸਾਂਦ ਆ ਪੁੱਤ। ਮੈਂ ਇੱਧਰ ਆਇਆ ਹੋਇਆ ਸੀ, ਮੈਂ ਸੋਚਿਆ ਚੱਲ ਆਪਦੀ ਧੀ ਕੋਲੇ ਜਾ ਆਵਾਂ।
ਹਾਂਜੀ ਬਾਪੂ ਜੀ, ਚਲੋ ਵਧੀਆ ਕੀਤਾ, ਆ ਜਾਓ ਤੁਸੀਂ ਘਰ।
ਹਾਂ, ਮੈਂ ਆ ਰਿਹਾ ਪੁੱਤ, ਚੰਗਾ ਘੰਟੇ ਤੱਕ।
ਠੀਕ ਹੈ ਬਾਪੂ ਜੀ।
ਓਕੇ।
ਬਾਪੂ, ਸਤਿ ਸ਼੍ਰੀ ਅਕਾਲ।
ਕਿਵੇਂ ਪੁੱਤ, ਠੀਕ ਆ?
ਆ ਗਏ ਬਾਪੂ ਤੁਸੀਂ?
ਔਰ ਆਣਾ ਸੀ ਪੁੱਤ, ਮੈਂ ਤਾਂ ਤੈਨੂੰ ਫੋਨ ਤਾਂ ਹੀ ਕਰਿਆ ਸੀ।
ਬੜਾ ਟਾਈਮ ਲਗਾਤਾ।
ਕੁਝ ਨਹੀਂ ਹੁੰਦਾ, ਲੈ ਪੁੱਤ ਮਠਿਆਈ ਦਾ ਡੱਬਾ।
ਲੈ ਬਾਪੂ ਜੀ, ਇਹਦੀ ਕੀ ਲੋੜ ਸੀਗੀ?
ਉਹ ਪੁੱਤ, ਜਦੋਂ ਨਾ ਧੀ ਕੋਲੇ ਆਈਂਦਾ, ਖਾਲੀ ਹੱਥ ਨਹੀਂ ਆਈਂਦਾ ਹੁੰਦਾ। ਹੋਰ ਸਭ ਠੀਕ ਠਾਕ ਆ ਘਰੇ?
ਹਾਂ ਬਾਪੂ ਜੀ, ਸਭ ਠੀਕ ਹੈ। ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਆ ਲੈ ਜਾ ਪੁੱਤ, ਆ ਲੈ ਜਾ, ਉੱਥੇ ਰੱਖ ਦੇ।
ਆ ਲਓ ਬਾਪੂ ਜੀ, ਪਾਣੀ ਪੀ ਲਓ।
ਹੋਰ ਕਿਵੇਂ ਰਹਿੰਦੀਆਂ ਸਿਹਤਾਂ ਤੇਰੀਆਂ?
ਹਾਂਜੀ ਬਾਪੂ ਜੀ, ਠੀਕ ਆ ਬਸ। ਹੋਰ ਦੱਸੋ, ਘਰੇ ਵੀਰੇ ਹੋਰ ਸਾਰੇ ਠੀਕ ਨੇ?
ਹਾਂ, ਠੀਕ ਆ ਪੁੱਤ। ਗੋਰੀ ਕਿਵੇਂ ਆ?
ਠੀਕ ਨੇ ਜੀ ਉਹ ਵੀ। ਹੋਰ ਕੰਮ ਕਾਰ ਕਿੱਦਾਂ ਚੱਲਦਾ ਤੁਹਾਡਾ?
ਸੱਸ ਠੀਕ ਆ ਤੇਰੀ?
ਹਾਂਜੀ ਹਾਂ, ਠੀਕ ਨੇ ਸਾਰੇ।
ਸਿਆਣਾ ਪੁੱਤ ਆ। ਉਹ ਮੈਂ ਇੱਥੇ ਨੇੜੇ ਆਇਆ ਸੀ, ਮੈਂ ਸੋਚਿਆ ਅੱਜ ਮੇਰੇ ਸੁਮਨ ਪੁੱਤ ਨੂੰ ਮਿਲ ਕੇ ਜਾਵਾਂ, ਮੇਰਾ ਵੀ ਜੀ ਕਰਦਾ ਸੀ।
ਚਲੋ ਵਧੀਆ ਕੀਤਾ ਬਾਪੂ ਜੀ।
ਤੂੰ ਵੀ ਗੇੜਾ ਗੂੜਾ ਮਾਰ ਲਿਆ ਕਰ ਗੁਰੀ ਨੂੰ ਲੈ ਕੇ ਨਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਪਤਾ ਹੀ ਨਹੀਂ ਲੱਗਿਆ ਕਦ ਆ ਗਏ ਤੁਸੀਂ।
ਉਹ ਬਸ ਜੀ, ਮੈਂ ਇੱਥੇ ਨੇੜੇ ਆਇਆ ਹੋਇਆ ਸੀ, ਮੈਂ ਸੁਮਨ ਨੂੰ ਕਰ ਲਿਆ ਪੁੱਤ ਨੂੰ ਫੋਨ।
ਅੱਛਾ ਜੀ।
ਮੈਂ ਕਿਹਾ ਚੱਲ ਧੀ ਕੋਲੋਂ ਕਿੱਥੇ ਮੁੜਿਆ ਜਾਂਦਾ ਨੇੜੇ ਆ ਕੇ।
ਹਾਂਜੀ ਹਾਂਜੀ।
ਹੋਰ ਤੁਸੀਂ ਠੀਕ ਠਾਕ ਹੋ ਜੀ?
ਹਾਂਜੀ। ਉਹ ਤੇ ਚਾਹ ਪਾਣੀ ਬਣਾ ਲੈਂਦੀ ਬਾਪੂ ਵਾਸਤੇ।
ਕੋਈ ਨਾ, ਚਾਹ ਪਾਣੀ ਨੂੰ ਕੀ ਆ, ਮੈਂ ਤਾਂ ਹੁਣ ਬਸ ਰਾਹ 'ਚ ਪੀ ਕੇ ਆਏ ਸੀ, ਅਸੀਂ ਆਏ ਹੋਏ ਸੀ ਨਾ ਕਿਤੇ।
ਕੋਈ ਨਾ ਬਾਪੂ ਜੀ, ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਲਿਆਵਾਂ।
ਚੰਗਾ।
ਹੋਰ ਕੰਮ ਕਾਰ ਵਧੀਆ ਚੱਲਦਾ ਭਾਜੀ?
ਸਭ ਵਧੀਆ, ਸਭ ਵਧੀਆ। ਹੋਰ ਜੀ ਤੁਸੀਂ ਸੁਣਾਓ, ਗੁਰੀ ਠੀਕ ਠਾਕ ਰਹਿੰਦਾ ਜੀ?
ਹਾਂਜੀ, ਨਿਆਣੇ ਤਾਂ ਐਨ ਠੀਕ ਠਾਕ ਰਹਿੰਦੇ ਨੇ, ਵਧੀਆ ਖੁਸ਼ ਰਹਿੰਦੇ ਨੇ।
ਚਲੋ ਜੀ, ਪ੍ਰਮਾਤਮਾ ਸੁੱਖ ਰੱਖੇ, ਬੱਚੇ ਹੱਸਦੇ ਖੇਡਦੇ ਰਹਿਣ। ਆ ਉਮਰ ਚ ਆ ਕੇ ਤਾਂ ਖੂਨ ਹੋਰ ਵੀ ਵੱਧ ਜਾਂਦਾ ਆਪਣਾ।
ਹਾਂਜੀ ਹਾਂਜੀ ਭਾਜੀ, ਉਹ ਤਾਂ ਹੈ। ਵਧੀਆ ਆਪਣਾ ਜਾਂਦਾ ਹੈ ਕੰਮ ਤੇ, ਆਪਣੇ ਕਿੱਤੇ ਲੱਗਿਆ ਹੋਇਆ। ਕੁੜੀ ਵੀ ਸੋਹਣਾ ਆਪਣਾ ਵਧੀਆ ਕੰਮ ਕਰਦੀ ਹੈ ਸੁਮਨ ਵੀ।
ਹਾਂ ਜੀ, ਉਹ ਤਾਂ ਤੁਸੀਂ ਠੀਕ ਕਹਿੰਦੇ ਹੋ। ਸੁਮਨ ਪੁੱਤ ਤਾਂ ਮੇਰੇ ਦਿਲ ਦਾ ਟੁਕੜਾ ਜੀ।
ਬਹੁਤ ਜ਼ਿਆਦਾ ਪੜ੍ਹਾਇਆ ਲਿਖਾਇਆ ਮੈਂ ਕੁੜੀ ਨੂੰ। ਉਹਦੀ ਮਾਂ ਦੇ ਜਾਣ ਤੋਂ ਬਾਅਦ ਸਾਰੀ ਦੇਖਭਾਲ ਫਿਰ ਮੈਂ ਹੀ ਕੀਤੀ, ਸਾਰੇ ਕੰਮ ਸਿਖਾਏ ਉਹਨੂੰ। ਤੇ ਤਾਂ ਕਰਕੇ ਅੱਜ ਮੈਨੂੰ ਇਹ ਸੀ ਵੀ ਕਦੇ ਮੈਨੂੰ ਲਾਂਭਾ ਨਾ ਮਿਲੇ ਜਿੱਥੇ ਵੀ ਵਿਆਹਾਂ ਉਹਨੂੰ।
ਹਾਂਜੀ ਭਾਜੀ, ਸੁਮਨ ਦੀਆਂ ਗੱਲਾਂ ਤੋਂ ਤਾਂ ਪਤਾ ਹੀ ਲੱਗਦਾ ਵੀ ਉਹਨੂੰ ਆਪਣੀ ਮਾਂ ਦੀ ਯਾਦ ਤਾਂ ਆਉਂਦੀ ਹੋਈ ਆ। ਕੋਈ ਗੱਲ ਨਹੀਂ, ਉਹਨੂੰ ਉਹਦੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਊਂਗੀ ਮੈਂ, ਉਹਨੂੰ ਮਾਂ ਵਾਲਾ ਹੀ ਪਿਆਰ ਦਊਂਗੀ।
ਮੈਨੂੰ ਤੁਹਾਡੇ ਤੋਂ ਇਹੀ ਉਮੀਦ ਆ ਜੀ, ਜਿਸ ਘਰ ਵਿੱਚ ਤੁਹਾਡੇ ਵਰਗੀਆਂ ਮਾਵਾਂ ਹੋਣ ਨਾ, ਉਸ ਘਰ ਧੀਆਂ ਵਿਆਹੀਆਂ ਦਾ ਕੋਈ ਦੁੱਖ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਭਾਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਤੁਸੀਂ ਕਿਉਂ ਬਾਰ-ਬਾਰ ਹੱਥ ਜੋੜੀ ਜਾਂਦੇ ਹੋ? ਹੱਥ ਤਾਂ ਸਮਾਂ ਮੈਨੂੰ ਜੋੜਨੇ ਚਾਹੀਦੇ ਨੇ। ਤੁਸੀਂ ਇੰਨੀ ਚੰਗੇ ਸੰਸਕਾਰ ਦਿੱਤੇ ਹੋਏ ਨੇ ਆਪਣੀ ਧੀ ਨੂੰ, ਜਿਹੜੀ ਮੇਰੇ ਝੋਲੀ ਪਾਤੀ ਤੁਸੀਂ।
ਉਹ ਤਾਂ ਹੈ ਭੈਣ ਜੀ।
ਚਲੋ ਠੀਕ ਆ ਭਾਜੀ, ਤੁਸੀਂ ਬੈਠੋ, ਮੈਂ ਸੁਮਨ ਨਾਲ ਚਾਹ ਪਾਣੀ ਬਣਵਾ ਦੇਵਾਂ।
ਠੀਕ ਹੈ।
ਹੋਰ ਬਾਪੂ ਜੀ, ਆਪਣੇ ਪਿੰਡ ਚਾਚੇ ਤਾਏ ਸਾਰੇ ਠੀਕ ਨੇ ਹੈਗੇ?
ਉਹਨਾਂ ਨੂੰ ਸਾਡੇ ਸੁਮਨ ਪੁੱਤ, ਉਹ ਤਾਂ ਸਾਰੇ ਠੀਕ ਨੇ। ਮੈਨੂੰ ਇਹ ਦੱਸ, ਤੂੰ ਵਿੱਚ ਵਿੱਚੋਂ ਕਾਹਦੇ ਧੁਰੀ ਜਾਂਦੀ ਆ ਪੁੱਤ? ਕੀ ਹੋ ਰਿਹਾ ਤੈਨੂੰ?
ਨਹੀਂ ਨਹੀਂ ਬਾਪੂ ਜੀ, ਮੈਂ ਤਾਂ ਬਿਲਕੁਲ ਠੀਕ ਆਂਗੀ।
ਪੁੱਤ, ਨਾਲੇ ਇੰਨਾ ਟਾਈਮ ਹੋ ਗਿਆ, ਗੁਰੀ ਹਜੇ ਤੱਕ ਨਹੀਂ ਆਇਆ। ਰੋਜ਼ ਹੀ ਇੰਨਾ ਲੇਟ ਆਉਂਦਾ?
ਨਹੀਂ ਨਹੀਂ ਬਾਪੂ ਜੀ, ਅੱਗੇ ਤਾਂ ਜਲਦੀ ਆ ਜਾਂਦੇ ਨੇ, ਕਿਤੇ ਕੋਈ ਕੰਮ ਨਾ ਹੋਵੇ ਉਹਨਾਂ ਨੂੰ ਰਸਤੇ 'ਚ ਖੜ ਕੇ ਹੋਣ।
ਪੁੱਤ, ਫੋਨ ਲਾ ਲਾ।
ਚਲੋ ਠੀਕ ਹੈ ਬਾਪੂ ਜੀ, ਲਾ ਕੇ ਦੇਖਦੀ ਹਾਂ। ਚੱਕ ਕੇ ਨਹੀਂ ਰਹੇ।
ਫੋਨ ਪੁੱਤ ਚੱਕਦਾ ਨਹੀਂ ਫੋਨ?
ਨਹੀਂ ਨਹੀਂ ਬਾਪੂ ਜੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਕਈ ਵਾਰ ਆ ਰਹੇ ਹੋਣੇ ਰਸਤੇ ਦੇ ਵਿੱਚ, ਉਹ ਫੋਨ ਨਹੀਂ ਚੱਕਦੇ ਮੋਟਰਸਾਈਕਲ ਤੇ, ਤਾਂ ਕਰਕੇ। ਚਲੋ ਬਾਪੂ ਜੀ, ਉਹ ਤਾਂ ਆ ਜਾਣਗੇ, ਤਾਂ ਤੁਸੀਂ ਆਰਾਮ ਕਰੋ, ਮੈਂ ਰੋਟੀ ਪਾਣੀ ਬਣਾ ਲਵਾਂ।
ਠੀਕ ਆ ਪੁੱਤ। ਆ ਲੈ ਜਾ ਫੋਨ ਪੁੱਤ, ਫੋਨ ਲੈ ਜਾ।
ਇੰਨਾ ਹਨੇਰਾ ਹੋ ਗਿਆ, ਹਾਲੇ ਤੱਕ ਘਰ ਹੀ ਨਹੀਂ ਆਏ ਹੈਗੇ, ਪਤਾ ਨਹੀਂ ਕਿੱਥੇ ਨੇ। ਮੈਂ ਬਾਪੂ ਨੂੰ ਵੀ ਕੀ ਜਵਾਬ ਦਊਂਗੀ? ਅੱਗੇ ਤਾਂ ਜਲਦੀ ਆ ਜਾਂਦੇ ਨੇ, ਫਿਰ ਪਤਾ ਨਹੀਂ ਅੱਜ ਕਿਉਂ। ਹੇ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ ਹੋਵੇ। ਹੈਂ, ਇਹ ਕੌਣ ਆ ਰਿਹਾ? ਹਾਏ, ਇਹ ਕਿਵੇਂ ਟੱਕ ਡੋਲੇ ਖਾਂਦੇ ਆ ਰਹੇ ਨੇਗੇ? ਤੁਹਾਨੂੰ ਕੀ ਹੋਇਆ? ਠੀਕ ਹੈ ਅੱਜ ਤੁਸੀਂ? ਤੇ ਨਾਲੇ ਆਹ ਕੀ ਹਾਲਤ ਬਣਾਈ ਹੈ ਤੁਸੀਂ ਆਪਣੀ?
ਓਹੋ, ਮੈਨੂੰ ਤਾਂ ਤੁਹਾਡੀ ਸਮਝ ਹੀ ਨਹੀਂ ਲੱਗਦੀ, ਤੁਹਾਨੂੰ ਹੋਇਆ ਕੀ? ਪਤਾ ਨਹੀਂ ਇੰਨੀ ਕਿਉਂ ਪੀ ਕੇ ਆਏ ਹੋ।
ਹੱਥ ਫੜਨੇ ਤਾਂ ਬਹਾਨੇ ਹੀ ਭਾਲਦੀ ਐ ਤੂੰ। 20 ਵਾਰੀ ਕਹਤਾ ਤੈਨੂੰ ਵੀ ਮੈਨੂੰ ਲਵੇ ਨਾ ਲੱਗਿਆ ਕਰ।
ਹਾਏ ਰੱਬਾ, ਇਹਨਾਂ ਨੂੰ ਤਾਂ ਇੰਨਾ ਬੁਖਾਰ ਹੋਇਆ।
ਸੁਮਨ ਪੁੱਤ।
ਹਾਂਜੀ ਬਾਪੂ ਜੀ।
ਤੈਨੂੰ ਦੱਸਿਆ ਨਹੀਂ ਪੁੱਤ ਵੀ ਗੁਰੀ ਆ ਗਿਆ?
ਉਹ ਬਾਪੂ ਜੀ, ਬਸ ਇਹਨਾਂ ਦੀ ਤਬੀਅਤ ਜੀ ਨਹੀਂ ਠੀਕ ਸੀਗੀ।
ਕੀ ਹੋ ਗਿਆ?
ਕੁਛ ਨਹੀਂ, ਬਸ ਥੋੜਾ ਜਿਹਾ ਬੁਖਾਰ ਹੋਇਆ ਸੀਗਾ।
ਉਹ ਪੁੱਤ, ਥੋੜਾ ਜਿਹਾ ਨਹੀਂ, ਫਿਰ ਸਾਰੀ ਰਾਤ ਤੂੰ ਐਵੇਂ ਸਿਰ ਘੁੱਟਦੀ ਰਹੀ ਹੈ। ਚਲ ਆਪਾਂ ਡਾਕਟਰ ਕੋਲ ਲੈ ਚੱਲਦੇ ਹਾਂ।
ਨਹੀਂ ਨਹੀਂ ਬਾਪੂ ਜੀ, ਇਹ ਹੁਣ ਠੀਕ ਨੇਗੇ, ਮੈਂ ਇਹਨਾਂ ਨੂੰ ਦਵਾਈ ਦਿੱਤੀ। ਤੁਸੀਂ ਆਰਾਮ ਕਰ ਲਓ, ਕੋਈ ਨਾ ਟੈਨਸ਼ਨ ਨਾ ਲਓ।
ਦੇਖ ਲੈ ਪੁੱਤ, ਦੱਸ ਦੇ ਮੈਨੂੰ ਜੇ ਜ਼ਿਆਦੇ।
ਨਹੀਂ ਨਹੀਂ ਬਾਪੂ ਜੀ, ਕੋਈ ਨਾ, ਮੈਂ ਤੁਹਾਨੂੰ ਦੱਸ ਦੂੰਗੀ ਜੇ ਕੋਈ ਜ਼ਿਆਦਾ ਲੋੜ ਹੋਈ ਤਾਂ।
ਚੱਲ ਮੈਨੂੰ ਬੁਲਾ ਲਈ ਪੁੱਤ।
ਠੀਕ ਹੈ ਬਾਪੂ ਜੀ। ਮੈਂ ਬਾਪੂ ਜੀ ਨੂੰ ਕੀ ਦੱਸਾਂ ਵੀ ਇਹ ਇੰਨੇ ਪੀ ਕੇ ਆਏ ਨੇ? ਨਾਲੇ ਜੇ ਬਾਪੂ ਜੀ ਨੂੰ ਦੱਸਤਾ, ਉਹ ਐਵੇਂ ਟੈਨਸ਼ਨ ਲੈਣਗੇ। ਮੈਂ ਇਹਨਾਂ ਦੀਆਂ ਕਿੱਥੋਂ ਕਿੱਥੋਂ ਗੱਲਾਂ ਤੇ ਪਰਦੇ ਪਾਈ ਜਾਵਾਂ। ਹੇ ਰੱਬਾ, ਕਿਹੜੇ ਗੁਨਾਹਾਂ ਦੀ ਸਜ਼ਾ ਦੇ ਰਿਹਾ ਮੈਨੂੰ।
ਹੋਰ ਗੁਰੀ ਪੁੱਤ, ਰਾਤ ਲੇਟ ਹੋ ਗਿਆ, ਕਿੱਥੇ ਰਹਿ ਗਿਆ ਸੀ?
ਇੱਥੇ ਸੀ।
ਹੋਰ ਕੰਮ ਕਾਰ ਵਧੀਆ ਚੱਲਦਾ?
ਹਾਂ, ਵਧੀਆ ਜੀ।
ਟਾਈਮ ਨਾਲ ਆਇਆ ਕਰ ਪੁੱਤ ਘਰੇ। ਰਾਤ ਉਡੀਕ ਉਡੀਕ ਕੇ ਮੈਂ ਤਾਂ ਰੋਟੀ ਖਾ ਕੇ ਪੈ ਗਿਆ।
ਟਾਈਮ ਨਾਲ ਹੀ ਆਉਣੇ ਜੀ। ਹੋਰ ਠੀਕ ਹੋ?
ਮੈਂ ਤਾਂ ਠੀਕ ਠਾਕ ਹਾਂ, ਬਾਕੀ ਸਿਹਤ ਕਿਵੇਂ ਤੇਰੀ?
ਇਹ ਤਾਂ ਵਧੀਆ ਦੀਂਹਦੀ ਨੇ ਤੁਹਾਨੂੰ।
ਉਹ ਤਾਂ ਮੈਨੂੰ ਦਿਖ ਹੀ ਰਿਹਾ, ਪਰ ਮੈਨੂੰ ਨਾ ਤੇਰੀ ਬੋਲਬਾਣੀ ਦੇ ਵਿੱਚ ਜ਼ਿਆਦਾ ਫਰਕ ਪੈਂਦਾ ਨਜ਼ਰ ਆ ਰਿਹਾ। ਇਹ ਕਿਉਂ ਹੋ ਰਿਹਾ ਐਵੇਂ?
ਮੇਰੇ 'ਚ ਕੀ ਫਰਕ ਪੈਣਾ ਜੀ, ਤੁਹਾਨੂੰ ਹੀ ਲੱਗੀ ਜਾਂਦਾ। ਚਲੋ ਮੈਂ ਜਾਣਾ ਹੁਣ, ਲੇਟ ਹੋ ਰਿਹਾ। ਚੰਗਾ ਜੀ।
ਕੀ ਹੋਇਆ ਪਰੌਣੇ ਨੂੰ? ਪਹਿਲਾਂ ਤਾਂ ਕਦੇ ਇਸ ਤਰ੍ਹਾਂ ਰਹਿੰਦਾ ਨਹੀਂ ਸੀ।
ਬਾਪੂ ਜੀ, ਆਹ ਲਓ ਚਾਹ।
ਹੁਣ ਪੁੱਤ, ਚਾਹ ਨਹੀਂ ਮੈਂ ਪੀਣੀ।
ਹਾਂਜੀ ਬਾਪੂ ਜੀ।
ਪਹਿਲਾਂ ਮੈਨੂੰ ਇਹ ਦੱਸਦੀ ਹੈ, ਗੁਰੀ ਇਸ ਤਰ੍ਹਾਂ ਦਾ ਸਲੂਕ ਕਾਹਤੋਂ ਕਰ ਰਿਹਾ ਪੁੱਤ? ਮੈਨੂੰ ਨਾ ਉਹਦੀਆਂ ਗੱਲਾਂ ਕੁਝ ਠੀਕ ਨਹੀਂ ਲੱਗ ਰਹੀਆਂ।
ਨਹੀਂ ਨਹੀਂ ਬਾਪੂ ਜੀ, ਤੁਹਾਨੂੰ ਐਵੇਂ ਹੀ ਲੱਗਿਆ, ਉਹਨਾਂ ਦਾ ਤਾਂ ਸੁਭਾਅ ਹੀ ਆ ਏਦਾਂ ਦਾ।
ਦੇਖ ਪੁੱਤ, ਮੇਰੀ ਗੱਲ ਸੁਣ ਲੈ, ਮੇਰਾ ਕੱਲਾ ਕੱਲਾ ਪੁੱਤ ਆ ਤੂੰ। ਜੇ ਤੇਰੇ ਨਾਲ ਕੋਈ ਧੱਕਾ ਹੋ ਰਿਹਾ ਨਾ, ਮੈਨੂੰ ਦੱਸ ਧੀ ਬਣ ਕੇ। ਤੇਰਾ ਬਾਪ ਆ ਨਾ ਜਿਉਂਦਾ ਅਜੇ, ਘਬਰਾਉਣਾ ਨਹੀਂ। ਦੱਸ ਤੇਰੇ ਨਾਲ ਕੀ ਹੋ ਰਿਹਾ ਪੁੱਤ?
ਨਹੀਂ ਨਹੀਂ ਬਾਪੂ ਜੀ, ਤੁਹਾਨੂੰ ਐਵੇਂ ਲੱਗਿਆ, ਮੈਂ ਬਿਲਕੁਲ ਠੀਕ ਹਾਂ। ਜੇ ਕੋਈ ਗੱਲ ਹੋਊਗੀ ਮੈਂ ਤੁਹਾਨੂੰ ਦੱਸੂਗੀ ਨਾ, ਆਖਰ ਨੂੰ ਮੈਂ ਤੁਹਾਡੀ ਧੀ ਆਂਗੀ। ਮੈਂ ਬਹੁਤ ਠੀਕ ਹਾਂ ਉਰੇ।
ਦੇਖ ਸੁਮਨ ਪੁੱਤ, ਮੇਰੇ ਹੱਥਾਂ 'ਚ ਪਲੀ ਆਂ ਤੂੰ, ਮੈਨੂੰ ਪਤਾ ਤੂੰ ਮੇਰੇ ਤੋਂ ਕੋਈ ਨਾ ਕੋਈ ਲੁੱਕ ਜ਼ਰੂਰ ਰੱਖ ਰਹੀ ਆ। ਸੱਚ ਦੱਸ ਦੇ ਧੀ ਬਣ ਕੇ। ਮੇਰੀ ਗੱਲ ਸੁਣ, ਜੇ ਅੱਜ ਤੂੰ ਕੋਈ ਨਾ ਕੋਈ ਗੱਲ ਤੇ ਪਰਦਾ ਪਾ ਲੈਣਾ, ਅੱਗੇ ਜਾ ਕੇ ਤੇਰੀ ਜ਼ਿੰਦਗੀ ਨਰਕ ਬਣ ਜਾਊ ਪੁੱਤ। ਦੱਸ ਮੈਨੂੰ, ਗੁਰੀ ਜਾਂ ਉਹਦੀ ਮਾਂ ਤੈਨੂੰ ਕੁਛ ਕਹਿੰਦੇ ਆ? ਦੱਸ ਪੁੱਤ।
ਨਹੀਂ ਨਹੀਂ ਬਾਪੂ ਜੀ, ਉਰੇ ਮੈਨੂੰ ਕੋਈ ਨਾ ਕੁਝ ਕਹਿੰਦਾ ਹੈਗਾ।
ਦੇਖ ਸੁਮਨ ਪੁੱਤ, ਬਿਨਾਂ ਗੱਲ ਤੋਂ ਰੋਣਾ ਨਹੀਂ ਆਉਂਦਾ ਪੁੱਤ। ਮੈਨੂੰ ਨਾ ਸੱਚੋ ਸੱਚ ਦੱਸ ਪੁੱਤ, ਇਹ ਘਰ ਦੇ ਵਿੱਚ ਕੀ ਹੁੰਦਾ ਤੇਰੇ ਨਾਲ? ਦੱਸ ਮੇਰੀ ਧੀ ਬਣ ਕੇ। ਹੈਂ, ਦੱਸ ਨਾ।
ਬਾਪੂ, ਮੈਂ ਤੈਨੂੰ ਕਿਹਾ ਤਾਂ ਹੈ, ਮੈਨੂੰ ਕੁਝ ਨਹੀਂ ਹੋਇਆ, ਮੈਂ ਠੀਕ ਹਾਂ। ਤੂੰ ਬਾਹਲੀ ਨਾ ਟੈਨਸ਼ਨ ਲਿਆ ਕਰ ਮੇਰੀ। ਚੱਲ ਤੂੰ ਬੈਠ, ਮੈਂ ਤੇਰੇ ਲਈ ਰੋਟੀ ਬਣਾ ਕੇ ਲਿਆਉਣੀ ਆ।
ਨਹੀਂ ਪੁੱਤ, ਮੈਨੂੰ ਨਾ ਤੂੰ ਦੱਸ ਨਹੀਂ ਰਹੀ ਧੀਏ, ਇੱਕ ਦਿਨ ਪਛਤਾਏਂਗੀ ਤੂੰ, ਮੈਂ ਤੈਨੂੰ ਦੱਸਾਂ।
ਬਾਪੂ ਜੀ, ਮੈਂ ਬਿਲਕੁਲ ਠੀਕ ਹਾਂ, ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ। ਚਲੋ ਬੈਠੋ ਤੁਸੀਂ।
ਹੇ ਰੱਬਾ, ਸਭ ਕੁਝ ਠੀਕ ਹੋਵੇ। ਮੇਰੇ ਮਨ ਨੂੰ ਲੱਗਦਾ ਮੇਰੀ ਧੀ ਝੂਠ ਬੋਲਦੀ ਹੈ। ਇਹਦੇ ਨਾਲ ਜ਼ਰੂਰ ਇਹ ਘਰ ਦੇ ਵਿੱਚ ਕੁਝ ਨਾ ਕੁਝ ਹੋ ਰਿਹਾ।
ਮੈਂ ਕੀ ਦੱਸਾਂ ਬਾਪੂ ਤੈਨੂੰ, ਕਿਵੇਂ ਇੱਥੇ ਕਿਵੇਂ ਦਿਨ ਕੱਟ ਰਹੀ ਹਾਂ।
ਉਹਦਾ ਸਿਰ ਫਟ ਰਿਹਾ ਯਾਰ, ਉੱਤੋਂ ਨਾ ਕੱਲ ਪੀ ਵਾਲੀ ਲਈ, ਕੰਮ ਤੋਂ ਵੀ ਲੇਟ ਹੋ ਗਿਆ ਅੱਜ ਤਾਂ।
ਨਾ ਚੱਲਿਆ?
ਹਾਂ, ਚੱਲਿਆ ਬੇਬੇ, ਕੰਮ ਤੀ ਕੋਈ?
ਨਾ ਕੰਮ ਤਾਂ ਕਾਹਨੂੰ ਹੋਊਗਾ, ਮੈਨੂੰ ਐਂ ਦੱਸ, ਰਾਤ ਇੰਨੀ ਕਿੱਥੇ ਝੁਲਸ ਕੇ ਆਇਆ ਤੀ ਤੂੰ?
ਬੇਬੇ, ਤੂੰ ਸਹੁੰ ਖਾਧੀ ਹੋਈ ਆ ਕੋਈ ਮੇਰੇ ਨਾਲ ਕਲੇਸ਼ ਕਰਨ ਦੀ? ਠੇਕੇ ਤੋਂ ਪੀ ਕੇ ਆਇਆ ਸੀ, ਹੋਰ ਕਿੱਥੋਂ ਪੀ ਕੇ ਆਉਣੀ ਆ? ਹੋਰ ਕੋਈ ਬਾਹਰੋਂ ਲੱਗੀ ਆ ਉਰੇ ਆਪਣੇ ਪਿੰਡ 'ਚ?
ਮਾੜੀ ਮੋਟੀ ਸ਼ਰਮ ਕਰ ਲੈ, ਘਰੇ ਤੇਰਾ ਸਹੁਰਾ ਆਇਆ ਹੋਇਆ ਤੀ। ਦੱਸ ਜੇ ਉਹਨੂੰ ਪਤਾ ਲੱਗ ਜਾਂਦਾ, ਕੀ ਇੱਜ਼ਤ ਰਹਿੰਦੀ ਮੇਰੀ?
ਉਹ ਬੇਬੇ, ਇਹ ਘਰ 'ਚ 36 ਜਣੇ ਆਉਂਦੇ ਨੇ, 36 ਜਾਂਦੇ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਮਾੜੀ ਮੋਟੀ ਸ਼ਰਮ ਕਰ ਲਾ, ਤੇਰਾ ਸਹੁਰਾ ਏ ਉਹ। ਇਹਦੇ ਤਾਂ ਉਹ ਕੁੜੀ ਓ ਚੰਗੀ ਆ ਜਿਹਨੇ ਉਹਨੂੰ ਪਤਾ ਨਹੀਂ ਲੱਗਣ ਦਿੱਤਾ। ਜੇ ਪਤਾ ਲੱਗ ਜਾਂਦਾ, ਦੱਸ ਕੀ ਕਹਿੰਦੀ ਮੈਂ ਉਹਨੂੰ?
ਹਾਂ ਹਾਂ, ਤੁਹਾਨੂੰ ਹੁਣ ਉਹੀ ਚੰਗੀ ਲੱਗੂ। ਮੈਂ ਤਾਂ ਮਾੜਾ ਤੁਹਾਡੀਆਂ ਨਜ਼ਰਾਂ 'ਚ, ਤਾਂ ਹੁਣ ਮੈਂ ਮਾੜਾ ਬਣ ਕੇ ਦਿਖਾਉਂ ਤੁਹਾਨੂੰ।
ਨਾ ਮਾੜੇ ਬਣ ਚ ਕਸਰ ਵੀ ਕੀ ਛੱਡੀ ਆ ਤੈਂ? ਮਾੜੀ ਮੋਟੀ ਮੇਰੀ ਵੀ ਇੱਜ਼ਤ ਵੱਲ ਧਿਆਨ ਦੇ ਲਾ।
ਉਹ ਬੇਬੇ, ਦਾਰੂ ਪੀਣਾ ਕਿਸੇ ਦੀ ਇੱਜ਼ਤ ਨਹੀਂ ਕੱਢਦੀ, ਠੀਕ ਆ? ਨਾਲੇ ਪੀ ਕੇ ਮੈਂ ਆਪਦੀ ਆਇਆ, ਬਗਾਨੇ ਦੀ ਥੋੜੀ ਆਇਆ। ਮੈਂ ਕਿਹੜਾ ਇੱਥੇ ਗਲੀ 'ਚ ਕੋਈ ਖਲਾਰਾ ਪਾਇਆ ਕਿ ਤੁਹਾਡੀ ਇੱਜ਼ਤ ਜਾਊਗੀ? ਉਹੀ ਗੱਲਾਂ ਨਿਆਣੀਆਂ ਵਾਲੀਆਂ ਕਰੀ ਜਾਂਦੇ ਹੋ ਤੁਸੀਂ ਤਾਂ।
ਨਾ ਜਿਹੜਾ ਉਹਦਾ ਬਾਪ ਬੈਠਾ, ਭਲਾ ਜੇ ਉਹਨੂੰ ਪਤਾ ਲੱਗ ਜਾਂਦਾ, ਉਹ ਮੈਨੂੰ ਪੁੱਛਦਾ, ਮੈਂ ਕੀ ਜਵਾਬ ਦਿੰਦੀ ਵੀ ਮੇਰਾ ਪੁੱਤ ਇਹੋ ਜਿਹਾ ਨਲਾਇਕ ਆ?
ਉਹਨੂੰ ਕੀ ਜਵਾਬ ਦੇਣਾ ਸੀ? ਉਹਨੇ ਆਪਦੀ ਕੁੜੀ ਲੈ ਜਾਣੀ ਸੀ ਇੱਥੋਂ, ਲੈ ਜਾਂਦਾ ਫਿਰ, ਆਪਣਾ ਕੀ ਜਾਂਦਾ?
ਅੱਛਾ, ਹੁਣ ਤੂੰ ਤੋੜਨ ਉਹਨੂੰ ਆਏ ਆ ਵੀ ਤੋੜ ਦਵਾਂ ਇੱਥੋਂ, ਹੈ? ਆਏ ਨਹੀਂ ਮੈਂ ਜਾਣ ਦਿੰਦੀ ਹੈਗੀ, ਉਰੀ ਵਸਾਉਂਗੀ ਉਹਨੂੰ।
ਬੇਬੇ, ਤੈਨੂੰ ਕੋਈ ਕੰਮ ਹੈ ਨਹੀਂ ਹੋਣਾ? ਕੰਮ ਕਰ ਲਾ, ਮੈਂ ਲੇਟ ਹੋ ਰਿਹਾ। ਹੁਣ ਤੂੰ ਮੈਨੂੰ ਕੰਮ ਤੋਂ ਵੀ ਹਟਵਾਏਂਗੀ?
ਜਾ ਚਲੇ ਜਾ, ਜੇ ਸ਼ਾਮ ਨੂੰ ਪੀ ਕੇ ਆ ਗਿਆ ਤੇਰੀ ਲੱਤਾਂ ਤੋੜੂ ਮੈਂ, ਘਰੇ ਨਹੀਂ ਵੜਨ ਦਿੰਦੀ।
ਯਾਰ ਮੇਰੀ ਦਾਰੂ ਯਾਰ, ਮੇਰੇ ਪੈਸੇ, ਕੁਛ ਮਰਜ਼ੀ ਕਰਾਂ।
ਚੱਲ ਦੇਖ ਲੂੰਗੀ ਤੈਨੂੰ, ਪੀ ਕੇ ਆਈ ਸ਼ਾਮ ਨੂੰ ਦੇਖੂੰਗੀ। ਦੱਸ, ਮੈਨੂੰ ਆ ਮੁੰਡੇ ਦੀ ਸਮਝ ਨਹੀਂ ਆਉਂਦੀ, ਇਹਦੀ ਅਕਲ ਨੂੰ ਕੀ ਹੋਇਆ? ਦੱਸ, ਪਾਗਲਾਂ ਵਾਂਗੂ ਇੰਨੀ ਦਾਰੂ ਪੀ ਕੇ ਆ ਗਿਆ। ਜੇ ਭਲਾ ਰਸਤੇ 'ਚ ਗਿਰ ਜਾਂਦਾ, ਕੋਈ ਸੱਟ ਫੇਟ ਖਾ ਲੈਂਦਾ। ਕਿੱਥੇ ਦੁਖੀ ਕਰਿਆ ਇਹਨੇ।
ਹਾਂਜੀ ਜਨਾਬ, ਕਿਵੇਂ ਸੱਦ ਲਿਆ ਅੱਜ? ਜੀ ਨਹੀਂ ਲੱਗਿਆ ਮੇਰੇ ਪੁੱਤ ਦਾ?
ਯਾਰ ਮਿੱਠੀਆਂ ਗੱਲਾਂ ਨਾ ਮਾਰ, ਠੀਕ ਆ ਨਾ? ਤੇ ਮੈਨੂੰ ਇਹ ਦੱਸ ਹੁਣ ਅੱਗੇ ਕਰਨਾ ਕੀ ਆ?
ਕੀ ਕਰਨਾ, ਜਿਵੇਂ ਹੁਣ ਗੱਲਾਂ ਕਰਦੇ ਆ ਉਵੇਂ ਅੱਗੇ ਕਰਾਂਗੇ।
ਬਸ ਗੱਲਾਂ ਤੱਕ ਹੀ ਸੀਮਤ ਆ?
ਮਤਲਬ?
ਕੀ ਮਤਲਬ? ਮੈਂ ਤੇਰੇ ਨਾਲ ਜਾਣਾ।
ਮੇਰੇ ਨਾਲ ਜਾਣਾ? ਯਾਰ ਤੂੰ ਪਾਗਲ ਤਾਂ ਨਹੀਂ ਹੋ ਗਈ?
ਹਾਂ।
ਨਾਲੇ ਬੈਗ ਜਿਹਾ ਕਾਹਤੋਂ ਚੱਕੀ ਫਿਰਦੀ ਆ?
ਪਾਗਲ ਮੈਂ ਨਹੀਂ, ਪਾਗਲ ਤਾਂ ਤੂੰ ਹੋਇਆ। ਹੁਣ ਮੈਂ ਤੈਨੂੰ ਕੀ ਕਿਹਾ ਵੀ ਮੈਂ ਤੇਰੇ ਨਾਲ ਜਾਣਾ ਆ, ਤਾਂ ਹੀ ਬੈਗ ਲੈ ਕੇ ਆਈ ਆਂਗੀ, ਸਾਰੇ ਕੱਪੜੇ ਕੁੱਪੜੇ ਲੈ ਕੇ ਆਈ ਆਂਗੀ।
ਉਹ ਤੇਰਾ ਦਿਮਾਗ ਤਾਂ ਠੀਕ ਹੈ? ਹੁਣ ਮੈਂ ਕਿਵੇਂ ਲੈ ਜੂੰ? ਘਰੇ ਤਾਂ ਉਹ ਬੈਠੀ ਹੈਗੀ।
ਚੱਲ ਠੀਕ ਆ, ਬਸ ਮੈंने ਇਹੀ ਕਹਾਉਣਾ ਸੀ ਤੇਰੇ ਮੂੰਹੋਂ। ਫਿਰ ਤੂੰ ਉਸ ਨੂੰ ਰੱਖ, ਠੀਕ ਆ ਨਾ? ਤੂੰ ਆਪਦੇ ਰਸਤੇ ਤੇ ਮੈਂ ਆਪਦੇ ਰਸਤੇ। ਨਾਲੇ ਨਾ ਬਾਰ-ਬਾਰ ਕਦੇ ਕਿਤੋਂ ਫੋਨ, ਕਦੇ ਕਿਤੋਂ ਫੋਨ ਮੈਨੂੰ ਕਰਾਉਣ ਦੀ ਕੋਈ ਲੋੜ ਨਹੀਂ, ਸਿੱਧੀ ਜਿਹੀ ਗੱਲ ਹੈਗੀ। ਬਹੁਤ ਸਹਿਣ ਕਰ ਲਿਆ। ਅੱਛਾ ਮੈਂ ਉਹੀ ਤੁਰੀ ਫਿਰਦੀ ਆਂਗੀ ਜਦੋਂ ਤੇਰਾ ਦਿਲ ਕਰਦਾ ਵੀ ਕਦੇ ਇੱਥੇ ਲੰਘ ਚੱਲਦੇ, ਕਦੇ ਉੱਥੇ ਲੰਘ ਚੱਲਦੇ ਆਂਗੇ। ਤੂੰ ਤਾਂ ਆਪਣਾ ਦੇਖਦਾ ਗਾ, ਮੇਰੇ ਤਾਂ ਕਦੇ ਸੋਚਿਆ ਹੀ ਨਹੀਂ ਨਾ ਤੈਨੇ। ਘਰ ਵਾਲੀ ਤਾਂ ਤੇਰੇ ਉਹੀ ਵੱਜੂਗੀ, ਮੈਂ ਤਾਂ ਫੇਰ ਵੀ ਰਖੇਲੇ ਵੱਜਣੀ ਆ ਨਾ।
ਉਹ ਯਾਰ ਤੂੰ ਹਰੇਕ ਵਾਰੀ ਉਹਨੂੰ ਵਿੱਚ ਕਿਉਂ ਲੈ ਆਉਣੀ ਆ ਯਾਰ?
ਕੀ ਯਾਰ ਇਹ ਮੈਂ ਤਾਂ ਜਿਹੜੀ ਗੱਲ ਹੈਗੀ ਮੈਂ ਤਾਂ ਬੋਲੂੰਗੀ, ਮੈਂ ਕੁਝ ਗਲਤ ਕਿਹਾ?
ਉਹ ਯਾਰ ਫਿਰ ਮੈਨੂੰ ਟਾਈਮ ਤਾਂ ਦੇ ਦੇ।
ਕਿੰਨਾ ਕੁ ਟਾਈਮ ਦੇਵਾਂ ਹੋਰ?
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਵੀ 2-4 ਦਿਨ ਖੜ ਜਾ ਹਜੇ। ਤੂੰ ਚੱਕਦੀ ਆ ਝੋਲਾ, ਹੁਣ ਫੇਰ ਆ ਗਈ ਯਾਰ। ਹੁਣ ਮੈਂ ਦੱਸ ਕੀ ਕਰਾਂ? ਐ ਥੋੜੀ ਘਰ ਛੱਡ ਕੇ ਆਉਂਦੇ ਹੁੰਦੇ ਨੇ। ਘਰੇ ਦੱਸਿਆ ਕਿਸੇ ਨੂੰ ਕੁਛ?
ਗੁਰੀ, ਦਿਮਾਗ ਨਾ ਖਰਾਬ ਕਰ ਮੇਰਾ, ਠੀਕ ਹੈ ਨਾ? ਚੱਲ ਠੀਕ ਹੈ, ਤੂੰ ਉਹਨੂੰ ਰੱਖ ਲਈ ਨਾ ਫਿਰ। ਤੂੰ ਕਿਉਂ, ਤੂੰ ਮੇਰਾ ਵੀ ਨੀ ਖਹਿੜਾ ਛੱਡਦਾ ਹੈਗਾ, ਨਾ ਉਹਦਾ ਛੱਡੇ।
ਉਹ ਯਾਰ ਉਹਨੂੰ
ਯਾਰ ਇੱਕ ਦਾ ਤਾਂ ਬਣ ਜਾ ਤੂੰ।
ਉਹ ਯਾਰ ਉਹਨੂੰ ਰੱਖਣ ਦੀ ਕੋਈ ਗੱਲ ਨਹੀਂ ਹੈਗੀ, ਉਹਨੂੰ ਕੱਢਣਾ ਹੋਵੇ ਨਾ 2 ਮਿੰਟਾਂ ਚ ਕੱਢਦਾ। ਉਹ ਤਾਂ ਮੇਰੀ ਮਾਈ ਆ ਜਿਹੜੀ ਉਹਨੂੰ ਰੱਖੀ ਬੈਠੀ ਆ।
ਰਹਿਣ ਦੇ, ਰਹਿਣ ਦੇ ਗੁਰੀ, ਇਹ ਸਿਰਫ ਗੱਲਾਂ ਨੇ, ਠੀਕ ਆ? ਤੇ ਤੂੰ ਨਾ ਮੈਨੂੰ ਬਹੁਤ ਚਾਰ ਲਿਆ, ਹੁਣ ਮੈਨੂੰ ਪਤਾ ਲੱਗ ਗਿਆ ਤੂੰ ਮੈਨੂੰ ਕੋਈ ਪਿਆਰ ਨਹੀਂ ਕਰਦਾ, ਕੋਈ ਮੇਰੇ ਨਾਲ ਨਹੀਂ ਰੱਖਣਾ ਚਾਹੁੰਦਾ। ਤੈਨੇ ਆਪਦਾ ਮਤਲਬ ਕੱਢਿਆ, ਹੁਣ ਤੂੰ ਕੌਣ ਮੈਂ ਕੌਣ? ਤੂੰ ਆਪਦੇ ਰਾਸਤੇ ਠੀਕ ਹੈ, ਮੈਨੂੰ ਜਾਣ ਦੇ।
ਉਹ ਮੇਰੀ ਗੱਲ ਸੁਣ, ਚੰਗਾ ਜੇ ਤੇਰੀ ਇਹੀ ਜਿੱਦ ਆ ਨਾ, ਚੱਲ ਤੈਨੂੰ ਨਾਲ ਹੀ ਲੈ ਕੇ ਜਾਊਂਗਾ ਮੈਂ। ਹੁਣ ਤਾਂ ਖੁਸ਼ ਆ?
ਸੱਚੀ?
ਪਰ ਹਾਂ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਉਹ ਆਪਣੇ ਨਾਲ ਰਹੇ? ਕਿਉਂਕਿ ਆਪਾਂ ਹੌਲੀ ਹੌਲੀ ਉਹਨੂੰ ਘਰੋਂ ਕੱਢਾਂਗੇ।
ਆਪਣੇ ਨਾਲ ਰਵੇ ਮਤਲਬ ਕਿ ਘਰ 'ਚ ਰਵੇ, ਪਰ ਤੇਰੇ ਕਮਰੇ 'ਚ ਨਹੀਂ, ਤੇਰੇ ਕਮਰੇ 'ਚ ਮੈਂ ਹੀ ਰਹੂੰਗੀ।
ਨਹੀਂ, ਕੋਈ ਨਹੀਂ ਰਹਿੰਦਾ, ਸਿਰਫ ਤੁਸੀਂ ਹੀ ਰਹੋਗੇ।
ਚੱਲ।
ਖੁਸ਼ ਹੋ ਹੁਣ?
ਚਲਿਏ।
ਚੱਲ, ਜੋ ਹੁੰਦਾ ਹੁਣ ਦੇਖੀ ਜਾਊਗੀ।
ਨਾ ਪੁੱਤ, ਕੱਲੇ ਹੀ ਆਲੂ ਬਣਾਏਂਗੀ?
ਨਹੀਂ ਨਹੀਂ ਮੰਮੀ ਜੀ, ਅੱਜ ਮੈਂ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣੀ ਆ।
ਅੱਛਾ, ਲੈ ਆਲੂ ਤਾਂ ਮੈਂ ਕੱਟ ਦਿੰਦੀ ਆ, ਤੂੰ ਹੋਰ ਕੋਈ ਕੰਮ ਕਰ ਲੈਂਦੀ।
ਨਾ ਨਾ ਮੰਮੀ ਜੀ, ਤੁਸੀਂ ਬਹਿ ਜਾਓ, ਮੈਂ ਕਰ ਲੈਂਦੀ ਆ। ਮੈਂ ਕਾਹਦੇ ਵਾਸਤੇ, ਮੇਰੇ ਹੁੰਦੇ ਤੁਸੀਂ ਕਿਵੇਂ ਕੰਮ ਕਰ ਲਓਗੇ?
ਕੀ ਤੀ, ਮੈਂ ਕਿਹੜਾ ਬੈਠੀ ਮੋਟੀ ਹੁੰਨੀ ਆ? ਲੈ ਮੈਂ ਕਰ ਦਿੰਦੀ ਪੁੱਤ, ਤੂੰ ਕੋਈ ਹੋਰ ਕੰਮ ਕਰ ਲੈ।
ਕੋਈ ਨਾ ਮੰਮੀ।
ਬੇਬੇ, ਇਹ ਪ੍ਰਵੀਨ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਮੇਰੇ ਨਾਲ ਬੈਂਕ 'ਚ ਕੰਮ ਕਰਦੀ ਆ। ਇਹ ਅੱਜ ਤੋਂ ਇੱਥੇ ਰਿਹਾ ਕਰੂ ਆਪਣੇ ਨਾਲ।
ਆਪਣੇ ਨਾਲ ਕਿਉਂ ਰਹੂਗੀ ਪੁੱਤ ਇਹ?
ਉਹ ਬੇਬੇ, ਇਹਨੂੰ ਰੈਂਟ ਤੇ ਕੋਈ ਕਮਰਾ ਨਹੀਂ ਮਿਲਿਆ, ਇੱਕ ਇਹ ਹੈ ਦੂਰ ਦੀ ਹੈਗੀ, ਮੈਂ ਤਾਂ ਹੀ ਆਪਣੇ ਨਾਲ ਲਿਆਇਆ ਇਹਨੂੰ।
ਚੱਲ ਪੁੱਤ, ਜਿਵੇਂ ਤੈਨੂੰ ਸਹੀ ਲੱਗਦਾ।
ਹਾਂ ਬੇਬੇ, ਐਂ ਕਰੀ ਦੋ ਕੱਪ ਚਾਹ ਦੇ ਬਣਾ ਲਈ ਚੰਗਾ। ਆ ਜਾ ਪ੍ਰਵੀਨ।
ਚਲੋ।
ਬਣਾ ਦੇ ਦੋ ਘੁੱਟ ਚਾਹ। ਦੋ ਕੱਪੇ ਬਣਾਈ, ਮੈਂ ਨਹੀਂ ਪੀਣੀ ਹੈਗੀ।
ਕਿਵੇਂ ਲੱਗਿਆ ਘਰ ਸਾਡਾ ਫਿਰ?
ਘਰ ਤਾਂ ਠੀਕ ਆ, ਪਰ ਹੁਣ ਤਾਂ ਨਾ ਇਹ ਘਰ ਮੈਨੂੰ ਮਹਿਲ ਨਾਲੋਂ ਵੀ ਕਿਤੇ ਵੱਧ ਕੇ ਵਧੀਆ ਲੱਗਣ ਲੱਗ ਗਿਆ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਕਹਿੰਦੇ ਐ ਜਿਹਾ ਕੀ ਹੋ ਗਿਆ, ਤੂੰ ਜੇ ਮੈਨੂੰ ਮਿਲ ਗਿਆ, ਹੋਰ ਕੀ ਚਾਹੀਦਾ?
ਅੱਛਾ, ਹੁਣ ਤਾਂ ਖੁਸ਼ ਆ ਮੇਰੀ ਪਰੀ।
ਅੱਛਾ ਮੈਨੂੰ ਇਹ ਦੱਸ, ਉਹ ਤੇਰੇ ਘਰ ਵਾਲੀ ਸੀਗੀ?
ਹਾਂ, ਕਿਉਂ?
ਉਹ ਜਿਹੜੀ ਛੋਟੀ ਜਿਹੀ ਕੁੜੀ ਬੈਠੀ ਸੀਗੀ, ਉਹ ਤੇਰੇ ਘਰ ਵਾਲੀ ਹੈ?
ਹਾਂ।
ਹਾਏ ਮੈਂ ਮਰ ਜਾਵਾਂ।
ਇੰਨੀ ਹੈਰਾਨ ਹੋਣ ਵਾਲੀ ਕੀ ਗੱਲ ਹੈ ਯਾਰ?
ਚੱਲ ਵੇ, ਹਾਂ ਦੇਖ ਲਈ ਤੇਰੀ ਪਸੰਦ ਵੀ ਮੈਂ। ਮੈਂ ਤਾਂ ਐਸੀ ਪਤਾ ਨਹੀਂ ਤੇਰੀ ਪਸੰਦ ਕਿੰਨੀ ਕੁ ਵਧੀਆ ਹੋਊਗੀ।
ਉਹ ਮੇਰੀ ਪਸੰਦ ਤਾਂ ਤੂੰ ਆ ਤੇ ਉਹ ਮੇਰੀ ਮਾਂ ਦੀ ਪਸੰਦ ਆ। ਇਹੀ ਗੱਲ ਤਾਂ ਰੋਲੇ ਨੇ ਯਾਰ।
ਚੱਲ ਛੱਡ, ਰੋਲੇ ਤਾਂ ਮੈਨੂੰ ਛੱਡ। ਦੇਖ ਹੁਣ ਤਾਂ ਮੈਂ ਕੀ ਨਾ
ਉਹ ਮਹਾਰਾਜ, ਗੇਟ ਗੂਟ ਖੜਕਾ ਕੇ ਆ ਜਾਇਆ ਕਰੋ, ਚੱਕ ਦੇ ਮੂੰਹ ਇੱਥੇ ਆ ਜਾਂਦੇ ਹੋ।
ਕੋਈ ਗੱਲ ਨਹੀਂ, ਮੈਨੂੰ ਲੱਗਦਾ ਉਹਨੂੰ ਨਾ ਕਿਸੇ ਨੇ ਅਕਲ ਨਹੀਂ ਸਿਖਾਈ ਹੋਣੀ। ਤੁਸੀਂ ਚਾਹ ਫੜ ਲਓ।
ਫੜਾ ਦੇ। ਮੈਂ ਇੱਥੇ ਕੀ ਦੇਖਦੀ ਆ, ਵਗ ਜਾ ਹੁਣ।
ਐਂ ਗੁੱਸਾ ਚੜਾਉਂਦੀ ਆ ਯਾਰ ਇਹ।
ਹਾਏ ਗੁਰੀ, ਤਾਂ ਜਮੀ ਪੁੱਜ ਜੀ ਹੈਗੀ।
ਉਹੀ ਗੱਲ ਤਾਂ ਹੈਗੀ ਆ ਯਾਰ, ਮੈਂ ਕਿਉਂ ਦਾਰੂ ਪੀਂਦਾ ਸੀਗਾ? ਇਹਦੀ ਕਰਕੇ ਦਾਰੂ ਪੀਂਦਾ ਸੀ। ਬੁੱਝ ਜੀ ਮੱਥੇ ਮਾਰੀ ਮੇਰੇ ਇਹ ਲਿਆ ਕੇ, ਪਤਾ ਨਹੀਂ ਮੇਰੀ ਮਾਂ ਨੂੰ ਇਹ ਚ ਕੀ ਵਧੀਆ ਲੱਗਿਆ।
ਚੱਲ ਛੱਡ, ਤੂੰ ਚਾਹ ਚੱਕ। ਹੁਣ ਮੈਂ ਆ ਗਈ, ਸਾਰਾ ਕੁਝ ਠੀਕ ਹੋ ਜਾਊਗਾ। ਨਾਲੇ ਅੱਜ ਤੋਂ ਬਾਅਦ ਦਾਰੂ ਦੂਰੂ ਨਹੀਂ ਪੀਣੀ ਹੈਗੀ, ਠੀਕ ਹੈ?
ਚੱਲ ਠੀਕ ਆ। ਹੁਣ ਕਿਉਂ ਪੀਊਂਗਾ ਕਮਲੀ ਮੈਂ? ਹੁਣ ਤਾਂ ਤੂੰ ਆ ਗਈ।
ਹੂੰ, ਗੁੱਸਾ ਤਾਂ ਨਹੀਂ ਕਰੋਗੇ ਆਪਾਂ ਨੂੰ ਦੇਖਿਓ?
ਗੁੱਸਾ ਕਰਕੇ ਜਾਊਗਾ। ਹੋਰ ਦੱਸ ਫਿਰ, ਕੀ ਬਣਦਾ?
ਹਾਂ, ਇਹ ਵੀ ਹੈਗਾ। ਬਸ ਬਣਨਾ ਬਣਾਉਣਾ ਕੀ ਆ।
ਅੱਛਾ।
ਚਾਹ ਤਾਂ ਵਧੀਆ ਬਣਾ ਲੈਂਦੀ ਹੈ ਤੇਰੇ ਘਰ ਵਾਲੀ, ਮੈਥੋਂ ਨਹੀਂ ਬਣਦਾ ਇਹੋ ਜਿਹਾ ਕੁਛ ਚੱਜ ਦਾ ਕਿਤੇ ਕਵੇਂ।
ਚੱਲ ਕੋਈ ਨੀ, ਸਿੱਖ ਜਾਏਗੀ ਹੌਲੀ ਹੌਲੀ।
ਮੈਂ ਨਹੀਂ ਸਿੱਖਦੀ, ਉਹ ਕਾਹਦੇ ਵਾਸਤੇ ਆ?
ਕੋਈ ਨਹੀਂ, ਤੂੰ ਤਾਂ ਐਸ਼ ਕਰੇਂਗੀ ਹੁਣ ਐਸ਼।
ਠੀਕ ਹੈ।
ਚੱਲ ਫਿਰ ਚੇਂਜ ਚੂੰਜ ਕਰ ਲਾ ਤੂੰ ਉਹਨੇ, ਠੀਕ ਆ?
ਠੀਕ ਹੈ।
ਗਰਮੀ ਹੁੰਦੀ ਹੈ ਕੱਪੜਿਆਂ 'ਚ। ਚੱਲ ਇਹਨੂੰ ਮੈਂ ਭਾਂਡੇ 'ਚ ਲੈ ਜਾਊਂਗਾ।
ਉਹ ਆਪੇ ਲੈ ਜੂਗੀ।
ਉਹ ਕੋਈ ਨਹੀਂ, ਉਹ ਫਿਰ ਮੱਥੇ ਲੱਗੂ ਯਾਰ, ਕੋਈ ਨੀ, ਮੈਂ ਲੈ ਜਾਂਦਾ। ਤੂੰ ਚੇਂਜ ਕਰ ਲਾ।
ਚੱਲ ਠੀਕ ਹੈ। ਚੱਲ, ਜੋ ਮੈਂ ਚਾਹੁੰਦੀ ਸੀ, ਅੱਜ ਇੰਨੇ ਟਾਈਮ ਬਾਅਦ ਮੇਰਾ ਸੁਪਨਾ ਪੂਰਾ ਹੋਣ ਜਾ ਰਿਹਾ। ਮੈਂ ਵੀ ਪਾਗਲ ਹਾਂ, ਪੂਰਾ ਹੋਣ ਜਾ ਰਿਹਾ, ਪੂਰਾ ਹੋ ਗਿਆ ਕਮਲੀਏ। ਚਲ ਹੁਣ ਗੁਰੀ ਵੀ ਮੇਰਾ ਹੋ ਗਿਆ ਤੇ ਘਰ ਤੇ ਵੀ ਹੱਕ ਹੁਣ ਮੇਰਾ ਹੋ ਗਿਆ। ਰਹੀ ਗੱਲ ਉਹਦੀ, ਉਹਦਾ ਮੈਂ ਆਪੇ ਹਿਸਾਬ ਲਾ ਲੂੰਗੀ ਕੀ ਕਰਨਾ। ਮੈਂ ਚੇਂਜ ਕਰਾਂ।